ਪਟਿਆਲਾ ਹੈਰੀਟੇਜ ਅੱਜ ਅ, ਜਿਹੜਾ ਡੋਗ ਸ਼ੋਅ ਦਾ ਦਿਨ ਹੈ ਸਪੈਸ਼ਲੀ, ਤੇ ਇੱਕ ਮਿਲਟਰੀ ਫੈਸਟ ਹੋ ਰਿਹਾ, ਤੇ ਇਹਦੇ ਚ ਵੈਸੇ ਹੀ ਪਟਿਆਲਾ ਹੈਰੀਟੇਜ ਬੜਾ ਫੇਮਸ ਹੈ, ਜਿਵੇਂ ਬਾਗਾਂ ਤੇ ਰਾਗਾਂ ਦਾ ਸ਼ਹਿਰ ਕਹਿੰਦੇ ਆ। ਤੇ ਇਹਦੇ ਚ ਡੋਗ ਸ਼ੋਅ ਵੀ ਐਵਰੀ ਈਅਰ ਹੁੰਦਾ, ਬਟ ਇਹ ਹੈਰੀਟੇਜ ਫੈਸਟ ਦੇ ਨਾਲ ਰਲ ਕੇ ਹੋ ਰਿਹਾ, ਤੇ ਬਹੁਤ ਹੀ ਵ- ਜਿਹੜੇ ਆ ਅੱਛੀ ਬਰੀਡਸ ਦੇ ਜਿਹੜੇ ਡੌਗਸ ਉਹ ਆ ਰਹੇ ਆ। ਤੇ ਬੀਇੰਗ ਏ ਪੈਟ ਲਵਰ ਤੇ ਡੌਗ ਲਵਰ, ਮੈਂ ਤਾਂ ਸਪੈਸ਼ਲੀ ਮੈਂ ਤਾਂ ਸ਼ੌਂਕ ਨਾਲ ਇਹਦੇ ਚ ਐਜ਼ ਏ ਦਰਸ਼ਕ ਦੇ ਤੌਰ ਤੇ ਹੀ ਵਿੱਚ ਸ਼ਾਮਲ ਹੋਇਆ। ਤੇ ਵੈਸੇ ਵੀ ਕਹਿੰਦੇ ਡੌਗਸ ਤੋਂ ਜੇ ਲਾਇਲਟੀ ਸਿੱਖਣੀ ਹੋਵੇ ਤਾਂ ਉਹ ਡੌਗਸ ਤੇ ਹਾਰਸਸ ਜਿਹੜੀਆਂ ਹੁੰਦੇ ਆ, ਵੈਸੇ ਉਹ ਕਹਿੰਦੇ ਆ ਵੀ ਉਹਨਾਂ ਤੋਂ ਸਿੱਖਣੀ ਚਾਹੀਦੀ ਹੈ। ਤੇ ਡੌਗਸ ਦਾ ਇਹਦਾ ਨਾ ਜਿਹੜਾ ਪਿਆਰ ਹੈ, ਉਹ ਕੋਈ ਮਤਲਬ ਵਾਲਾ ਪਿਆਰ ਨਹੀਂ ਹੁੰਦਾ। ਮਾਲਕ ਕੁੱਟ ਕੇ ਵੀ ਇਹਨੂੰ ਘਰੋਂ ਬਾਹਰ ਕੱਢ ਦੇ, ਇਹ ਵਾਪਸ ਫੇਰ ਮਾਲਕ ਕੋਲੇ ਆਉਂਦਾ ਹੈ। ਜਿਹੜਾ ਜਿਹੜਾ ਨਾ ਬਾਉਂਡਲੈਸ ਪਿਆਰ ਹੈ, ਜਿਹੜਾ ਲਿਮਿਟਲੈਸ ਪਿਆਰ ਹੈ, ਉਹ ਡੌਗ ਤੋਂ ਵੱਧ ਕੋਈ ਡਿਫਾਈਨ ਨਹੀਂ ਕੀਤਾ ਜਾ ਸਕਦਾ। ਤੇ ਬੀਇੰਗ ਏ ਪੈਟ ਲਵਰ ਮੈਨੂੰ ਲੱਗਦਾ ਮੈਂ ਸਪੈਸ਼ਲੀ ਇਹ ਦੇਖਣ ਵੀ ਆਇਆ, ਤੇ ਖਾਸ ਤੌਰ ਤੇ ਆਰਗੇਨਾਈਜ਼ਰਸ ਹੈਗੇ ਆ ਜਿਹੜੇ, ਉਹਨਾਂ ਨੂੰ, ਜਿਵੇਂ ਹਰਚੰਦ ਸਰਪੰਚ ਜੀ ਤਾਂ ਮੈਡਮ ਜਿਹੜੇ ਪ੍ਰੈਜ਼ੀਡੈਂਟ ਆ ਹੋਰ ਆ, ਇਹਨਾਂ ਨੂੰ ਵੀ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਤੇ ਮੈਂ ਉਮੀਦ ਕਰਦਾ ਕਿ ਲੋਕ ਅੱਛੀ ਬਰੀਡ ਦੇ ਜਿਹੜੇ, ਇੱਕ ਤਾਂ ਨਾਰਮਲ ਡੌਗਸ ਹੁੰਦੇ ਆ, ਇੱਕ ਅੱਛੀ ਬਰੀਡ ਦੇ ਡੌਗਸ ਨੂੰ ਦੇਖਣਗੇ ਵੀ ਤੇ ਅਗਾਂਹ ਅੱਗੇ ਆਪਦੀ ਬਰੀਡਸ ਨੂੰ ਵੀ ਇੰਪਰੂਵ ਕਰਨਗੇ।
ਸਰ, ਪਟਿਆਲਾ ਵਾਸੀਆਂ ਨੂੰ ਕੀ ਕਹਿਣਾ, ਕਿਉਂਕਿ ਹੈਰੀਟੇਜ ਮੇਲਾ ਚੱਲ ਰਿਹਾ ਤੇ ਪਹੁੰਚਣ ਵਾਸਤੇ ਹਰੇਕ ਜਗ੍ਹਾ ਤੇ, ਕਿਉਂਕਿ ਕਾਫੀ ਦਿਨ ਚੱਲਣਾ ਹੈ ਮੇਲਾ?
ਨਹੀਂ, ਦੇਖੋ, ਇਹ ਤਾਂ ਸ਼ੌਂਕ ਦੀ ਗੱਲ ਹੈ। ਮੈਨੂੰ ਲੱਗਦਾ ਆਪ ਹੀ ਪਹੁੰਚਣਾ ਚਾਹੀਦਾ। ਇਹ ਜਿਹੜੇ ਵਨਸ ਏ ਲਾਈਫ ਟਾਈਮ ਹੁੰਦੇ ਹੁੰਦੇ ਆ ਮੌਕੇ ਜਿਹੜੇ, ਜਿਵੇਂ ਇਹ ਮੌਕਾ ਹੈ ਤੁਹਾਡੇ ਕੋਲ ਆਉਣਾ ਤੇ ਇਹ ਚੀਜ਼ਾਂ ਦੇਖਣ ਨੂੰ। ਇਹ ਜਿੰਨੇ ਜਿੰਨੇ ਦੇਖੋ ਆਮ ਹਰ ਇੱਕ ਦੇ ਘਰ ਹੀ ਹੁੰਦੇ ਆ ਡੌਗਸ ਆ ਜਾਂ ਹੋਰ ਹੈ ਚੀਜ਼ਾਂ ਹੁੰਦੀਆਂ, ਇੱਥੇ ਤੁਹਾਨੂੰ ਡਿਸਪਲੇ ਕਰ ਰਹੇ ਆ ਆਪ। ਤੇ ਇਹ ਹੈਰੀਟੇਜ ਦੇ ਵਿੱਚ ਤਾਂ ਇਹ ਮੌਕਾ ਹੈ, ਜਿਵੇਂ ਅਗਲੇ ਸਾਲ ਆਉਣਾ ਫਿਰ, ਤੇ ਇਹਨਾਂ ਸਭ ਨੂੰ ਵੱਧ ਤੋਂ ਵੱਧ ਇਹਦੇ ਸ਼ਾਮਲ ਹੋਣਾ ਚਾਹੀਦਾ, ਦੇਖਣਾ ਚਾਹੀਦਾ, ਆਪਦੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ, ਸੋ that ਕਿ ਉਹਨਾਂ ਨੂੰ ਪਤਾ ਲੱਗੇ ਅਸੀਂ ਮਸ਼ੀਨੀ ਯੁੱਗ ਦੇ ਵਿੱਚ ਹੀ ਰਹੀ ਨਾ, we are working like a machines only, ਤੇ ਇਹ ਪਤਾ ਲੱਗੇ ਵੀ ਇਹਦੇ 'ਚ ਵੀ ਲਾਈਫ ਹੁੰਦੀ ਆ ਤੇ ਇਹ ਦੁਨੀਆ ਇਸ ਢੰਗ ਦੀ ਵੀ ਹੈ, ਕਲਚਰ ਐਂਡ ਹੈਰੀਟੇਜ। ਤੇ ਪਟਿਆਲਾ ਤਾਂ ਬਾਗਾਂ ਤੇ ਰਾਗਾਂ ਦਾ ਸ਼ਹਿਰ ਹੈ, ਤੇ ਇੱਥੇ ਤਾਂ ਇੱਥੋਂ ਵਧੀਆ ਕਲਚਰ ਤੇ ਹੈਰੀਟੇਜ ਇੱਥੋਂ ਵੱਧ ਤਾਂ ਕਿਤੇ ਵੀ ਨਹੀਂ ਹੈਗਾ। ਇਸ ਕਰਕੇ ਮੈਂ ਸਭ ਨੂੰ ਕਹਿੰਦਾ ਵੀ ਵੱਧ ਚੜ੍ਹ ਕੇ ਆਓ, ਸ਼ਾਮਲ ਹੋ।